ਤੁਸੀਂ ਦੇਖ ਰਹੇ ਹੋ Punjab A M P M। ਸੂਬੇ ਦੇ ਮੌਸਮ ਦੇ ਬਾਰੇ ਅਪਡੇਟ ਸਾਂਝਾ ਕਰਨ ਲੱਗੇ ਹਾਂ। ਤਸਵੀਰਾਂ ਪਹਿਲਾਂ ਦੇਖ ਲਓ ਲੁਧਿਆਣੇ ਸ਼ਹਿਰ ਦੀਆਂ। ਸੋ ਸੂਬੇ ਦੇ ਵਿੱਚ ਧੁੰਦ ਨੂੰ ਲੈ ਕੇ ਅਲਰਟ ਜਾਰੀ ਹੋਇਆ ਵਾ। ਹਾਲਾਂਕਿ ਅੱਜ ਲੁਧਿਆਣੇ ਸ਼ਹਿਰ ਦੇ ਵਿੱਚ ਧੁੰਦ ਦਾ ਕਹਿਰ ਹੈ ਜੋ ਕਿ ਪਹਿਲਾਂ ਨਾਲੋਂ ਰਾਹਤ ਇਸ ਵਕਤ ਦਿਖਾਈ ਦਿੱਤੀ ਹੈ। ਸੋ ਸੂਬੇ ਦੇ ਵਿੱਚ ਤਸਵੀਰਾਂ ਨੇ ਜੋ ਕਿ ਲੁਧਿਆਣੇ ਸ਼ਹਿਰ ਦੀਆਂ ਇਸ ਵਕਤ ਸਾਂਝੀਆਂ ਕਰ ਰਹੇ ਹਾਂ। ਯੈਲੋ ਅਲਰਟ ਅਤੇ ਔਰੇਂਜ ਅਲਰਟ ਸੂਬੇ ਦੇ ਵਿੱਚ ਇਸ ਵਕਤ ਜੋ ਧੁੰਦ ਨੂੰ ਲੈ ਕੇ ਜਾਰੀ ਕਰ ਦਿੱਤਾ ਗਿਆ ਹੈ। ਸੋ ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਜਲੰਧਰ, ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ, ਮੁਕਤਸਰ, ਮੋਗਾ, ਬਠਿੰਡਾ ਅਤੇ ਲੁਧਿਆਣਾ ਦੇ ਵਿੱਚ ਧੁੰਦ ਨੂੰ ਲੈ ਕੇ ਅਲਰਟ ਜਾਰੀ ਹੋਇਆ ਹੈ। ਸੰਘਣੀ ਤੋਂ ਬਹੁਤ ਜ਼ਿਆਦਾ ਸੰਘਣੀ ਧੁੰਦ ਪੈਣ ਦੇ ਆਸਾਰ ਦੱਸੇ ਗਏ ਨੇ ਔਰ ਇਹ ਤਸਵੀਰਾਂ ਨੇ ਜੋ ਕਿ ਲੁਧਿਆਣੇ ਸ਼ਹਿਰ ਦੀਆਂ ਨੇ। ਸੋ ਤਸਵੀਰਾਂ ਦੇ ਵਿੱਚ ਹਾਲਾਂਕਿ ਇਸ ਵਕਤ ਧੁੰਦ ਦਾ ਕਹਿਰ ਅੱਜ ਇੰਨਾ ਨਹੀਂ ਹੈ, ਬੀਤੇ ਕੁਝ ਦਿਨਾਂ ਦੇ ਮੁਕਾਬਲੇ ਹੁਣ ਧੁੰਦ ਤੋਂ ਕਾਫੀ ਜ਼ਿਆਦਾ ਰਾਹਤ ਦਿਖਾਈ ਦੇ ਰਹੀ ਹੈ, ਪਰ ਦੱਸੀਏ ਕਿ ਰਾਹਤ ਜੋ ਕਿ ਹੁਣ ਇਹ ਲੰਬੇ ਸਮੇਂ ਤੱਕ ਨਹੀਂ ਰਹੇਗੀ। ਮੁੜ ਤੋਂ ਧੁੰਦ ਨੂੰ ਲੈ ਕੇ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਸੋ ਧੁੰਦ ਨੂੰ ਇਹ ਜੋ ਅਲਰਟ ਵੈ ਜਾਰੀ ਹੋਇਆ ਵੈ ਔਰ ਸੂਬੇ ਦੇ ਵਿੱਚ ਜੋ ਇਸ ਵਕਤ ਇਹ ਧੁੰਦ ਜੋ ਮੁੜ ਤੋਂ ਆਪਣਾ ਕਹਿਰ ਜ਼ਰੂਰ ਦਿਖਾਵੇਗੀ ਔਰ ਅਲਰਟ ਜਾਰੀ ਮੌਸਮ ਵਿਭਾਗ ਦੇ ਵੱਲੋਂ ਕਰ ਦਿੱਤਾ ਗਿਆ ਵਾ। ਹਾਲਾਂਕਿ ਅੱਜ ਚੰਗੀ ਧੁੱਪ ਨਿਕਲੀ ਹੈ ਤੇ ਤਾਪਮਾਨ ਦੇ ਵਿੱਚ ਵੀ ਕੁਝ ਰਾਹਤ ਦਿਖਾਈ ਦੇ ਰਹੀ ਹੈ, ਪਰ ਇਹ ਰਾਹਤ ਹੈ ਜੋ ਕਿ ਲੰਬੇ ਸਮੇਂ ਤੱਕ ਨਹੀਂ ਰਹੇਗੀ ਔਰ ਧੁੰਦ ਨੂੰ ਲੈ ਕੇ ਅਲਰਟ ਜੋ ਕਿ ਜਾਰੀ ਕਰ ਦਿੱਤਾ ਗਿਆ ਵਾ। ਸੋ ਅੱਜ ਚੰਗੀ ਧੁੱਪ ਜ਼ਰੂਰ ਖਿਲੀ ਹੈ, ਪਰ ਦੱਸੀਏ ਕਿ ਆਉਣ ਵਾਲੇ ਲਗਭਗ ਇੱਕ ਹਫ਼ਤੇ ਤੱਕ ਸੂਬੇ ਦੇ ਵਿੱਚ ਇਹ ਅਲਰਟ ਜਾਰੀ ਕੀਤਾ ਗਿਆ ਵਾ ਔਰ ਇਹ ਜੋ ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਜਲੰਧਰ, ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ ਫਰੀਦਕੋਟ ਔਰ ਇਸ ਦੇ ਨਾਲ ਨਾਲ ਜੋ ਕਿ ਮੁਕਤਸਰ, ਮੋਗਾ, ਬਠਿੰਡਾ, ਇਸ ਦੇ ਵਿੱਚ ਜੋ ਕਿ ਧੁੰਦ ਨੂੰ ਲੈ ਕੇ, ਲੁਧਿਆਣੇ ਦੇ ਵਿੱਚ ਵੀ ਧੁੰਦ ਨੂੰ ਲੈ ਕੇ ਔਰੇਂਜ ਅਲਰਟ ਜਾਰੀ ਕੀਤਾ ਗਿਆ ਵਾ। ਸੋ ਦੱਸੀਏ ਕਿ ਘੱਟ ਤੋਂ ਘੱਟ ਤਾਪਮਾਨ ਦੀ ਜੇਕਰ ਗੱਲ ਕਰੀਏ ਤਾਂ ਬਹੁਤ ਘਾਟਾ ਦਿਖਾਈ ਦਿੱਤਾ ਵਾ। ਸੂਬੇ ਦੇ ਵਿੱਚ ਘੱਟ ਤੋਂ ਘੱਟ ਤਾਪਮਾਨ ਜੋ ਕਿ ਇੱਕ ਡਿਗਰੀ ਘੱਟ ਦਿਖਾਈ ਦਿੱਤਾ ਵਾ। ਸੋ ਦੱਸੀਏ ਕਿ ਸੂਬੇ ਦੇ ਵਿੱਚ ਇਸ ਵਕਤ ਹਾਲਾਤ ਜੋ ਧੁੰਦ ਦੇ ਬਣੇ ਹੋਏ ਨੇ ਔਰ ਹਾਲਾਂਕਿ ਕੁਝ ਇਲਾਕਿਆਂ ਦੇ ਵਿੱਚ ਅੱਜ ਸਵੇਰੇ ਰਾਹਤ ਜ਼ਰੂਰ ਦੇਖਣ ਨੂੰ ਮਿਲੀ ਹੈ, ਪਰ ਦੱਸੀਏ ਕਿ ਰਾਹਤ ਲੰਬੇ ਸਮੇਂ ਤੱਕ ਨਹੀਂ ਰਹੇਗੀ। ਧੁੰਦ ਦਾ ਕਹਿਰ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਵਾਧਾ ਦਿਖਾਈ ਦੇ ਸਕਦਾ ਹੈ, ਕਿਉਂਕਿ ਮੌਸਮ ਵਿਭਾਗ ਦੇ ਵੱਲੋਂ ਆਉਣ ਵਾਲੇ ਲਗਭਗ ਇੱਕ ਹਫ਼ਤੇ ਦੇ ਲਈ ਧੁੰਦ ਨੂੰ ਲੈ ਕੇ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਸੋ ਸੂਬੇ ਦੇ ਵਿੱਚ ਧੁੰਦ ਹੈ ਜੋ ਕਿ ਬਹੁਤ ਜ਼ਿਆਦਾ ਆਪਣਾ ਕਹਿਰ ਦਿਖਾਵੇਗੀ ਔਰ ਇਸ ਦੌਰਾਨ ਜੋ ਕਿ ਹਦਾਇਤਾਂ ਨੇ ਜੋ ਕਿ ਸਿਹਤ ਵਿਭਾਗ ਦੇ ਵੱਲੋਂ ਅਤੇ ਮੌਸਮ ਵਿਭਾਗ ਦੇ ਵੱਲੋਂ ਅਤੇ ਟ੍ਰੈਫਿਕ ਨਿਯਮਾਂ ਨੂੰ ਲੈ ਕੇ ਪੰਜਾਬ ਪੁਲਿਸ ਦੇ ਵੱਲੋਂ ਕੁਝ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ। ਹਦਾਇਤਾਂ ਦੀ ਗੱਲ ਕਰ ਲਈਏ ਕਿ ਟ੍ਰੈਫਿਕ ਨਿਯਮਾਂ ਦੀ ਪਾਲਣਾ ਜ਼ਰੂਰ ਕਰਨੀ ਹੈ। ਸੋ ਜੇਕਰ ਤੁਸੀਂ ਸੜਕ ਤੇ ਦੋ ਪਹੀਆ ਵਾਹਨ ਜਾਂ ਚਾਰ ਪਹੀਆ ਵਾਹਨ ਚਲਾ ਰਹੇ ਹੋ ਤਾਂ ਟ੍ਰੈਫਿਕ ਨਿਯਮਾਂ ਦੀ ਪਾਲਣਾ ਜ਼ਰੂਰ ਕਰਿਓ, ਕਿਉਂਕਿ ਸੰਘਣੀ ਧੁੰਦ ਦੇ ਵਿੱਚ ਅਕਸਰ ਤੇਜ਼ ਰਫ਼ਤਾਰ ਅਤੇ ਛੋਟੀਆਂ-ਛੋਟੀਆਂ ਅਣਗਹਿਲੀਆਂ ਵੱਡੇ ਖਤਰੇ ਦਾ ਕਾਰਨ ਬਣ ਜਾਂਦੀਆਂ ਨੇ। ਇਸੇ ਤਰੀਕੇ ਨਾਲ ਸਿਹਤ ਸੰਬੰਧੀ ਜਾਣਕਾਰੀ ਵੀ ਦੱਸ ਦਿੰਦੇ ਹਾਂ ਕਿ ਪੂਰੇ ਕੱਪੜੇ ਪਾ ਕੇ ਰੱਖੋ। ਬੱਚੇ ਅਤੇ ਬਜ਼ੁਰਗ ਸਵੇਰ ਦੇ ਸਮੇਂ ਅਤੇ ਰਾਤ ਦੇ ਸਮੇਂ ਜੋ ਘਰ ਤੋਂ ਬਾਹਰ ਬਹੁਤ ਘੱਟ ਨਿਕਲਣ, ਬਹੁਤ ਜ਼ਰੂਰਤ ਹੋਣ ਤੇ ਹੀ ਘਰ ਤੋਂ ਬਾਹਰ ਨਿਕਲਿਆ ਜਾਵੇ, ਕਿਉਂਕਿ ਠੰਡ ਦਾ ਕਹਿਰ ਹੈ ਜੋ ਕਿ ਬਹੁਤ ਜ਼ਿਆਦਾ ਦੇਖਣ ਨੂੰ ਮਿਲ ਸਕਦਾ ਹੈ। ਤੇ ਦੱਸੀਏ ਕਿ ਜੋ ਆਉਣ ਵਾਲੇ ਦਿਨਾਂ ਦੇ ਵਿੱਚ ਧੁੰਦ, ਸੰਘਣੀ ਧੁੰਦ ਅਲਰਟ ਜਾਰੀ ਕਰ ਦਿੱਤਾ ਗਿਆ। ਕੁਝ ਇਲਾਕਿਆਂ ਦੇ ਵਿੱਚ ਧੁੰਦ ਜ਼ਿਆਦਾ ਪਵੇਗੀ ਅਤੇ ਕੁਝ ਇਲਾਕਿਆਂ ਦੇ ਵਿੱਚ ਬਹੁਤ ਜ਼ਿਆਦਾ ਵੀ ਹੋ ਸਕਦੀ ਹੈ। ਸੋ ਇਸ ਦੌਰਾਨ ਜੋ ਕਿ ਅ, ਸੜਕਾਂ ਦੇ ਉੱਤੇ ਆਵਾਜਾਈ ਹੈ ਜੋ ਉਹ ਕਾਫੀ ਪ੍ਰਭਾਵਿਤ ਹੋ ਜਾਂਦੀ ਹੈ ਅਤੇ ਜੇਕਰ ਬਹੁਤ ਜ਼ਰੂਰੀ ਹੋਵੇ ਤਾਂ ਹੀ ਅ, ਜੋ ਟ- ਘਰੋਂ ਬਾਹਰ ਨਿਕਲੋ ਅਤੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਜ਼ਰੂਰ ਕਰੋ। ਅਤੇ ਇਸ ਦੇ ਨਾਲ ਨਾਲ ਸੂਬੇ ਦੇ ਵਿੱਚ ਜੋ ਇਸ ਵਕਤ ਅ, ਮੌਸਮ ਬਣਿਆ ਹੋਇਆ ਹੈ, ਸੋ ਇਸ ਦੀ ਜਾਣਕਾਰੀ ਜੋ ਕਿ ਸਾਂਝੀ ਕੀਤੀ ਹੈ ਔਰ ਲੱਗਦੇ ਲਗਭਗ ਸਾਰੇ ਹੀ ਸੂਬੇ ਦੇ ਜ਼ਿਲ੍ਹਿਆਂ ਦੇ ਵਿੱਚ ਧੁੰਦ ਅ, ਅਤੇ ਅ, ਇਸ ਦੇ ਨਾਲ ਨਾਲ ਜੋ ਕਿ ਅ, ਕੁਝ ਇਲਾਕਿਆਂ ਦੇ ਵਿੱਚ ਹਲਕੀ ਬਾਰਿਸ਼ ਦੀ ਵੀ ਸੰਭਾਵਨਾ ਦੱਸੀ ਗਈ ਸੀ। ਹਾਲਾਂਕਿ ਅਜਿਹੀ ਤ- ਜੋ ਬਾਰਿਸ਼ ਹੈ ਨਹੀਂ ਹੋਈ ਹੈ, ਪਰ ਸੂਬੇ ਦੇ ਵਿੱਚ ਇਸ ਵਕਤ ਲਗਾਤਾਰ ਮੌਸਮ ਹੈ ਜੋ ਕਿ ਅ, ਧੁੰਦ ਵਾਲਾ ਹੁੰਦਾ ਜਾ ਰਿਹਾ ਤੇ ਠੰਡ ਦਾ ਪੱਧਰ ਲਗਾਤਾਰ ਵੱਧਦਾ ਜਾ ਰਿਹਾ ਹੈ। ਆਉਣ ਵਾਲੇ ਇੱਕ ਹਫ਼ਤੇ ਤੱਕ ਵੀ ਅ, ਤ- ਤਾਪਮਾਨ ਦੇ ਵਿੱਚ ਇਸੇ ਤਰੀਕੇ ਨਾਲ ਬਣਿਆ ਰਹੇਗਾ, ਮੌਸਮ ਖੁਸ਼ਕ ਰਹੇਗਾ। ਬਾਰਿਸ਼ ਦੀ ਕੁਝ ਇਲਾਕਿਆਂ ਦੇ ਵਿੱਚ, ਕੁਝ ਜ਼ਿਲ੍ਹਿਆਂ ਦੇ ਵਿੱਚ ਸੰਭਾਵਨਾ ਦੱਸੀ ਗਈ ਹੈ, ਹਲਕੀ ਅ, ਬਾਰਿਸ਼ ਹੋਵੇਗੀ, ਬੂੰਦਾਬਾਂਦੀ ਹੋ ਸਕਦੀ ਹੈ ਤੇ ਠੰਡ ਫਿਰ ਹੋਰ ਜ਼ਿਆਦਾ ਵੱਧ ਸਕਦੀ ਹੈ।